ਸੁਪਰਸਟਾਰ ਬਣ ਕੇ ਗਿਆ, ਗਾਇਕੀ ਦਾ ਸੁਪਰਸਟਾਰ। ਸੋ ਮੈਂ ਉਸ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬਹੁਤੇ ਸ਼ਬਦ ਬੋਲ ਨਹੀਂ ਸਕਦੇ, ਕਿਉਂਕਿ ਅਸੀਂ ਉਸ ਦੇ ਜਦੋਂ ਬੋਲਦੇ ਹਾਂ ਕੁਝ ਕੂੜ ਕਬਾੜ ਵੀ ਤੋਲ ਜਾਂਦੇ ਹਾਂ। ਸਾਫ਼ ਸੁੱਚੀ ਥਾਂ ਤੇ, ਕਿਉਂਕਿ ਇਸ ਤੋਂ ਵਧੀਆ ਪਵਿੱਤਰ ਥਾਂ ਕੋਈ ਨਹੀਂ ਹੈ। ਉਹਦੀ ਛਾਂ ਥੱਲੇ ਬੈਠ ਕੇ ਕੁਝ ਹੋਰ ਬੋਲਣਾ ਬੜਾ ਔਖਾ ਹੈ। ਇੱਕ ਇੱਕ ਸ਼ਬਦ ਤੋਲ ਮੋਲ ਕੇ ਬੋਲਣਾ ਪੈਂਦਾ, ਡਰ ਕੇ ਬੋਲਣਾ ਪੈਂਦਾ, ਲੱਤਾਂ ਕੰਬਣ ਲੱਗ ਜਾਂਦੀਆਂ। ਸਿਰ ਤੇ ਨੱਚਦੇ ਆ, ਗਾਉਂਦੇ ਆ, ਬੇਪਰਵਾਹ ਹੋ ਕੇ ਗਾਉਂਦੇ ਹਾਂ। ਮਗਰ ਇਹਨਾਂ ਦੇ ਸਾਹਮਣੇ ਆਵਾਜ਼ ਨਿਕਲਦੀ ਨਹੀਂ, ਬੋਲ ਥੁੜਕਣ ਲੱਗ ਜਾਂਦੇ ਨੇ, ਅਟਕਣ ਲੱਗ ਜਾਂਦੇ ਨੇ। ਪਰ ਮੈਂ ਧੰਨ ਹੈ ਉਸ ਮਾਂ ਦੇ ਜਿਹਨੇ ਲਾਲ ਜੰਮਿਆ, ਉਹਨੂੰ ਤਰਬੀਅਤ ਦਿੱਤੀ ਐਸੀ ਕਿ ਅੱਜ ਉਸ ਮੁਕਾਮ ਤੇ ਪਹੁੰਚਿਆ। ਐਨੀ ਦੁਨੀਆ ਇਕੱਤਰਿਤ ਹੋਈ ਹੈ, ਕੋਈ ਚਾਰ ਬੰਦੇ ਕਿਸੇ ਦੇ ਪਿੱਛੇ ਨਹੀਂ ਜਾਂਦੇ। ਐਨਾ ਇਕੱਠ ਹੋਣਾ ਇਹ ਮਾਂ-ਬਾਪ ਦੀ ਕਮਾਈ ਹੁੰਦੀ ਹੈ, ਉਸ ਸ਼ਖਸ ਦੀ ਕਮਾਈ ਹੁੰਦੀ ਹੈ ਜਿਹਨੇ ਇਹ ਨੇਕੀ, ਇਹ ਮੇਲ ਮਿਲਾਪ, ਸ਼ਿੱਦਤ ਔਰ ਖਲੂਸ ਕਮਾਇਆ ਹੈ। ਧੰਨ ਭਾਗ ਉਹਨਾਂ ਦੇ ਪਿਤਾ ਸ਼੍ਰੀ, ਜਿਨ੍ਹਾਂ ਦੀ ਲਗਨ ਦੇ ਨਾਲ ਉਹਨਾਂ ਨੇ ਉਸ ਨੂੰ ਉਹ ਰਾਹ ਦਿਖਾਇਆ ਕਿ ਚੱਲ ਭਾਈ, ਤੇਰੀ ਹਰ ਉਮੀਦ, ਹਰ ਆਸ ਪੂਰੀ ਕੀਤੀ ਜਾਊਗੀ ਗੁਰੂ ਮਹਾਰਾਜ ਦੀ ਤਾਬਿਆ ਦੇ ਨਾਲ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਆਸ਼ੀਰਵਾਦ ਦੇ ਨਾਲ। ਔਰ ਮੈਂ ਸਦਕੇ ਜਾਵਾਂ ਇਹਨਾਂ ਨੌਜਵਾਨ ਦੋਸਤਾਂ ਦੇ, ਗਰੇਵਾਲ ਸਾਹਿਬ, ਕੁਲਵਿੰਦਰ ਬਿੱਲਾ, ਜਿਹੜੇ ਜਿਸ ਦਿਨ ਇਹ ਐਕਸੀਡੈਂਟ ਹੋਇਆ ਹੈ, ਉਸ ਦਿਨ ਤੋਂ ਲੈ ਕੇ ਉਸ ਨੂੰ ਅੰਦਰ ਲਿਜਾਣ ਤੱਕ, ਅੰਤਮ ਯਾਤਰਾ ਤੋਰਨ ਤੱਕ ਇਹ ਸ਼ਖਸ ਉੱਥੇ ਸੀ, ਬਿੱਲਾ ਉੱਥੇ ਸੀ ਔਰ ਬੋਤਲਾਂ ਚੱਕ ਰਹੇ ਸੀ। ਜਿਹੜੇ ਲੋਕ, ਸੰਗਤ ਸਾਰੀ ਚਲੀ ਗਈ ਸੀ, ਖਾਲੀ ਬੋਤਲਾਂ ਜਿੱਥੇ ਸੰਸਕਾਰ ਕੀਤਾ ਗਿਆ ਸੀਗਾ, ਉਹਨਾਂ ਦੀਆਂ ਖਾਲੀਆਂ ਬੋਤਲਾਂ ਚੱਕ ਚੱਕ ਕੇ ਸਾਫ਼ ਸਫਾਈ ਕਰਕੇ ਫੇਰ ਨਿਕਲੇ। ਇਹ ਹੈ ਦੋਸਤੀ, ਇਹ ਹੈ ਯਾਰੀ, ਇਹ ਹੈ ਮਿੱਤਰਤਾਈ, ਸਫਾਈ ਮੇਂ ਖੁਦਾਈ। ਔਰ ਸ਼ਾਬਾਸ਼ ਹੈ ਇਹਨਾਂ ਸਾਰੇ ਮਿੱਤਰਾਂ, ਕਲਾਕਾਰਾਂ ਦੇ, ਦੋਸਤਾਂ ਦੇ, ਜਿੰਨੇ ਵੀ ਇਸ ਵੇਲੇ ਮੌਜੂਦ ਨੇ। ਔਰ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਪ੍ਰੋਗਰਾਮ, ਕਿਉਂਕਿ ਬਹੁਤ ਪ੍ਰੋਗਰਾਮ ਸੀਗੇ ਕੁਲਵਿੰਦਰ ਭਾਜੀ ਕੋਲੇ, ਜਵੰਦਾ ਜੀ ਕੋਲੇ, Rajvir jawanda ਜੀ ਕੋਲੇ ਬਹੁਤ ਪ੍ਰੋਗਰਾਮ ਸੀ, ਲਗਾਤਾਰ ਪ੍ਰੋਗਰਾਮ ਸੀ। ਔਰ ਇਹਨਾਂ ਸਾਰਿਆਂ ਨੇ ਇਕੱਤਰਿਤ ਹੋ ਕੇ ਇੱਕ ਮੀਟਿੰਗ ਕੀਤੀ। ਕਹਿੰਦੇ ਆਪਾਂ ਇਸ ਤਰ੍ਹਾਂ ਕਰੀਏ ਕਿ ਸਾਰੇ ਉਹਦੇ ਜਿੰਨੇ ਵੀ ਪ੍ਰੋਗਰਾਮ ਹੈ, ਉਹਦੇ ਵਿੱਚੋਂ ਇੱਕ ਇੱਕ ਅਸੀਂ ਕਰੀਏ ਔਰ ਉਸ ਪ੍ਰੋਗਰਾਮ ਦੀ ਸਾਰੀ ਜੋ ਕਮਾਈ ਹੈ, ਜੋ ਉਸ ਨੂੰ ਮਿਲਣੀ ਸੀ, ਉਸ ਦੇ ਪਰਿਵਾਰ ਨੂੰ ਦਿੱਤੀ ਜਾਵੇ। ਤੇ ਇਹਦਾ ਮਤਲਬ ਹੈ ਅੰਗਰੇਜ਼ੀ ਦੀ ਉਹ ਜੋ ਲਫ਼ਜ਼ ਸਹੀ ਲਿਖੇ ਸੀ, ਸ਼ੋ ਮਸਟ ਗੋ ਔਨ।
ਮੇਰੇ ਲਈ ਵੀ ਕੋਈ ਸੇਵਾ ਲਾਉਣੀ, ਇਸ ਕਰਕੇ ਨਹੀਂ ਕਿ ਮੈਂ ਮਤਲਬ ਉਹ ਕੁਝ ਆਪਣੇ ਆਪ ਨੂੰ ਸੋਚਦਾ ਕਿ ਮੇਰਾ ਵੀ ਮਤਲਬ ਮੈਨੂੰ ਪ੍ਰੋਗਰਾਮ ਮਿਲ ਜਾਏਗਾ। ਮੈਂ ਪ੍ਰੋਗਰਾਮ ਮੇਰਾ ਵੀ ਉਹੀ ਹੋਏਗਾ ਜੋ ਤੁਸੀਂ ਕਿਹਾ, ਮੇਰਾ ਵੀ ਉਹੀ ਹੈ, ਉਸ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ ਜ਼ਿੰਦਗੀ ਦੇ ਵਿੱਚ। ਆਉਣ ਵਾਲੇ ਸਮਿਆਂ ਦੇ ਵਿੱਚ ਵੀ ਅਸੀਂ ਨਾਲ ਖੜ੍ਹੇ ਹਾਂ, ਅਸੀਂ ਸਾਰੇ ਕਲਾਕਾਰ ਤੁਹਾਡੇ ਨਾਲ ਖੜ੍ਹੇ ਹਾਂ। ਦਾਤਾ ਮਿਹਰ ਕਰੇ ਮੇਰਾ ਸਾਈਂ ਔਰ ਸਾਨੂੰ ਬਲ, ਬੁੱਧੀ ਔਰ ਨਸੀਹਤ ਔਰ ਸਿਹਤ ਬਖਸ਼ੇ ਕਿ ਅਸੀਂ ਇਸ ਬੋਲ ਨੂੰ ਕਮਾਉਣ ਜੋਗੇ ਹੋ ਜਾਈਏ। ਬੋਲੇ ਤਾਂ ਬਹੁਤ ਜਾਂਦੇ ਆ ਬੋਲ, ਮਗਰ ਕਮਾਉਣਾ ਬਹੁਤ ਮੁਸ਼ਕਲ ਹੁੰਦਾ ਬਾਬਾ। ਸੋ ਮੈਂ ਤੁਹਾਡਾ ਸਾਰਿਆਂ ਦਾ ਪਰਿਵਾਰ ਵੱਲੋਂ ਆਦਰ ਸਤਿਕਾਰ ਕਰਦੇ ਹੋਏ ਰਾਜਵੀਰ ਦੀ ਇਸ ਆਖਰੀ ਸਫ਼ਰ ਨੂੰ ਬਹੁਤ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਉਹ ਕਿਸੇ ਨਾ ਕਿਸੇ ਰੂਪ ਵਿੱਚ ਫੇਰ ਆਵੇ, ਫੇਰ ਸਟੇਜ ਤੇ ਬੋਲੇ। ਜੁਗ ਜੁਗ ਜੀਣ ਸਰੋਤੇ ਮਾਂ ਬੋਲੀ ਪੰਜਾਬੀ ਦੇ, ਜਿਨ੍ਹਾਂ ਕਰਕੇ ਰੌਣਕ ਮੇਲੇ ਲੱਗਦੇ ਰਹਿਣੇ। ਕਿੱਦਾਂ ਸਿਫਤ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ। ਬਾਬੂ ਸਿੰਘ ਮਾਨ ਜੀ ਜੋ ਸਾਡੇ ਸਾਰਿਆਂ ਦੇ ਸਿਰਮੌਰ ਕਲਮ ਦੇ ਮਾਲਕ ਨੇ, ਸ਼ਾਇਰ ਨੇ। ਕਿੱਦਾਂ ਸਿਫਤ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ, ਮਹਿਫਿਲ ਵਿੱਚ ਸਟੇਜਾਂ ਉੱਤੇ ਗੱਜਦੇ ਰਹਿਣੇ। ਦਾਤਾ ਮਿਹਰ ਕਰੇ, ਦਾਤਾ ਭਲੀ ਕਰੇ। ਬਾਗ ਤੇਰੇ ਦੀ ਰਾਖੀ ਕਰ ਕਰ, ਇਹ ਮਾਂ ਦੇ ਸ਼ਬਦ ਨੇ, ਮੇਰੇ ਮੁਖੋਂ ਨਿਕਲ ਰਹੇ, ਪਰ ਜਿਸ ਸ਼ਾਇਰ ਦੇ ਲਿਖੇ ਨੇ ਉਹ ਮੀਆਂ ਮੁਹੰਮਦ ਬਖਸ਼ ਸਾਹਿਬ ਨੇ। ਬਾਗ ਤੇਰੇ ਦੀ ਰਾਖੀ ਕਰ ਕਰ ਸਾਰੀ ਉਮਰ ਗੁਜ਼ਾਰੀ, ਫਲ ਪੱਕਣ ਤੇ ਜਦ ਨੂੰ ਆਇਆ ਲੈ ਗਏ ਹੋਰ ਵਪਾਰੀ। ਪੰਛੀ ਉੱਡ ਗਏ ਨੇ, ਉੱਡ ਗਏ ਮਾਰ ਉਡਾਰੀ, ਪੰਛੀ ਉੱਡ ਗਏ ਨੇ। ਸਾਡੀ ਰਹਿ ਗਈ ਚੋਗ ਖਿਲਾਰੀ, ਪੰਛੀ ਉੱਡ ਗਏ ਨੇ। ਰੰਗ ਬਰੰਗੀਆਂ ਯਾਦਾਂ ਛੱਡ ਕੇ, ਵਿਲਕਦੀਆਂ ਫਰਿਆਦਾਂ ਛੱਡ ਕੇ, ਪੰਜੇ ਵਕਤ ਨਮਾਜ਼ਾਂ ਛੱਡ ਕੇ, ਛੱਡ ਕੇ ਦੁਨੀਆਦਾਰੀ, ਪੰਛੀ ਉੱਡ ਗਏ ਨੇ, ਉੱਡ ਗਏ ਮਾਰ ਉਡਾਰੀ। ਰੱਬ ਨੇ ਵਕਤ ਮੁਕੱਰਰ ਕੀਤਾ, ਰੱਬ ਨੇ ਵਕਤ ਮੁਕੱਰਰ ਕੀਤਾ, ਕਿੰਨਾ ਖਾਧਾ ਕਿੰਨਾ ਪੀਤਾ, ਮਿਣ ਕੇ ਸਾਰੀ ਉਮਰ ਦਾ ਫੀਤਾ, ਆਓ ਜਾਂਦੇ ਪਟਵਾਰੀ, ਪੰਛੀ ਉੱਡ ਗਏ ਨੇ। ਕਿੰਨਾ ਖਾਧਾ ਕਿੰਨਾ ਪੀਤਾ, ਮਿਣ ਕੇ ਸਾਰੀ ਉਮਰ ਦਾ ਫੀਤਾ, ਆਓ ਜਾਂਦੇ ਪਟਵਾਰੀ, ਪੰਛੀ ਉੱਡ ਗਏ ਨੇ। ਸੋ ਮਿਹਰ ਕਰੇ ਮੇਰਾ ਸਾਈਂ, ਬਸ ਕਿਰਪਾ ਰੱਖੇ, ਕਿਸੇ ਦਾ ਯਾਰ ਨਾ ਵਿਛੜੇ, ਕਿਸੇ ਦਾ ਪਿਆਰ ਨਾ ਵਿਛੜੇ। ਰੱਬਾ ਕਦੇ ਵੀ ਨਾ ਪੈਣ ਵਿਛੋੜੇ, ਸੁਣ ਲੈ ਦੁਆਵਾਂ ਮੇਰੀਆਂ। ਕੋਈ ਜਾਂਦੇ ਹੋਏ ਸੱਜਣਾਂ ਨੂੰ ਮੋੜੇ, ਸੁਣ ਲੈ ਦੁਆਵਾਂ ਮੇਰੀਆਂ। ਦਿਨ ਪਿਆਰ ਦੇ ਕਦੇ ਨਾ ਹੋਣ ਥੋੜੇ, ਸੁਣ ਲੈ ਦੁਆਵਾਂ ਮੇਰੀਆਂ। ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ ਦੇ ਬੋਲ ਦਿਲਾਂ ਵਿੱਚ ਜਿੱਥੇ ਧੜਕਦੇ ਆਏ ਨੇ, ਉੱਥੇ ਯਾਦਵੀਰ ਦੀ ਆਵਾਜ਼ ਵੀ ਪੰਜਾਬ ਦੀ ਸਰਜ਼ਮੀਨ ਤੇ ਗੂੰਜਦੀ ਰਹੇਗੀ। ਸਰਜ਼ਮੀਨ ਦੀਆਂ ਸਾਰੀਆਂ ਹੱਦਾਂ ਸਰਹੱਦਾਂ ਪਾਰ ਕਰਕੇ ਵੀ ਉਸ ਅਨਹਦ ਦੇ ਵਾਜੇ ਵਾਂਗੂ ਗੂੰਜੇਗੀ।
ਸੋ ਤੁਹਾਨੂੰ ਸਾਰਿਆਂ ਨੂੰ ਪਰਮੇਸ਼ਵਰ, ਦਾਤਾ, ਗੁਰੂ ਤੰਦਰੁਸਤੀ ਬਖਸ਼ੇ, ਸਾਰਿਆਂ ਨੂੰ ਮਨ ਦਰੁਸਤੀ ਬਖਸ਼ੇ, ਖੂਬਸੂਰਤ ਦੇ ਚੜ੍ਹਦੀ ਕਲਾ ਵਿੱਚ ਰੱਖੇ ਔਰ ਉਸ ਬੱਚੇ ਨੂੰ ਓਨਾ ਹੀ ਪਿਆਰ ਦੇਣਾ ਜਿੰਨਾ ਪਹਿਲਾਂ ਦਿੱਤਾ ਸੀ। ਮੰਚ ਤੇ ਜੋ ਉਸ ਨੂੰ ਦਿੱਤਾ, ਮੈਨੂੰ ਇੱਕ ਵਾਰੀ ਮਿਲਣ ਦਾ ਕਹਿੰਦੇ ਜੀ ਜਵੰਦਾ ਸਾਹਿਬ ਤੁਹਾਨੂੰ ਮਿਲਣਾ ਚਾਹੁੰਦੇ ਨੇ, ਰਾਜਵੀਰ ਤੁਹਾਨੂੰ ਮਿਲਣਾ ਚਾਹੁੰਦੇ ਨੇ। ਮੈਂ ਕਿਹਾ ਪਲੀਜ਼ ਬੁਲਾਓ ਯਾਰ। ਮੈਂ ਉਹਦੀਆਂ ਆਵਾਜ਼ਾਂ ਸੁਣੀਆਂ, ਉਸ ਨੂੰ ਬੁਲਾਓ। ਜਦੋਂ ਬੁਲਾਇਆ ਤੇ ਉਹ, ਮੈਂ ਕਿਹਾ ਯਾਰ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਕਿ ਮੈਂ ਆਪਣੇ ਆਪ ਨੂੰ ਦੇਖ ਰਿਹਾ। ਉਹਦੀ ਤਸਵੀਰ ਦਿਖਾਈ ਗਈ, ਸੇਮ ਡਰੈਸ, ਸੇਮ ਪਹਿਰਾਵਾ ਉਸ ਮੂਰਤ ਦੇ ਵਿੱਚ ਹੈ। ਉਹਦੇ ਵਿੱਚ ਇਸ ਤਰ੍ਹਾਂ ਲੱਗਿਆ ਕਿ ਸਰੇ ਆਇਨਾ ਮੇਰਾ ਅਕਸ ਹੈ, सरे आईना मेरा अक्स है, पसे आईना कोई और है, मैं ख्याल हूं किसी और का, मुझे सोचता कोई और है। ਸੋ ਬਹੁਤਾ ਬੋਲਣਾ, ਇੰਨਾ ਕੁ ਮੇਰਾ ਕਬੂਲ ਕਰਿਓ ਬਸ, ਦਾਤਾ ਮਿਹਰ ਕਰੇ, ਬਸ ਹਿੰਮਤ ਨਹੀਂ ਹਾਰਨਾ। ਮਾਤਾ ਸ਼੍ਰੀ, ਤੁਹਾਡੇ ਅੰਦਰ ਬੜਾ ਬਲ ਹੈ। ਮਾਂ ਜਦੋਂ ਜਨਮ ਦਿੰਦੀ ਹੈ ਔਰ ਜਦੋਂ ਆਖਰ ਤੱਕ ਉਹਦੇ ਸਾਹਮਣੇ ਛੋਟੀ ਉਮਰ 'ਚ ਕੋਈ ਬੱਚਾ ਤੁਰ ਜੇ ਤਾਂ ਫਿਰ ਬਰਦਾਸ਼ਤ ਤੋਂ ਬਾਹਰ ਹੁੰਦਾ ਵਾ। ਮਗਰ ਇਹ ਉਹ ਹੌਸਲੇ ਵਾਲੀਆਂ ਉਹੀ ਬੀਬੀਆਂ ਨੇ ਜਿਨ੍ਹਾਂ ਨੇ ਗੁਰੂ ਮਹਾਰਾਜ ਨੇ ਸਜਾਇਆ ਸੀ। ਉਹਨਾਂ ਦੀ ਮਿਸਾਲ ਦੇਣੀ ਹੈ। ਦਾਤਾ ਮਿਹਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।